ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਵੀ ਅੱਜ ਕਿਸਾਨਾਂ ਦੇ ਵਿੱਚ ਪੂਰਾ ਜੋਸ਼ ਆ। ਇਸ ਰੋਸ ਧਰਨੇ ਦੇ ਵਿੱਚ ਪਹੁੰਚਣ ਲਈ ਵੱਖ-ਵੱਖ ਪਿੰਡਾਂ ਦੇ ਵਿੱਚੋਂ ਕਿਸਾਨ ਜਥੇਬੰਦੀਆਂ ਸਾਰੀਆਂ ਇਕੱਤਰ ਹੋ ਕੇ ਇੱਥੇ ਪਹੁੰਚ ਰਹੀਆਂ ਨੇ ਤੇ ਹਾਲੇ ਤਾਂ ਮੇਰੇ ਖਿਆਲ ਨਾਲ 40-50% ਇਕੱਠ ਆ ਤੇ ਬਾਕੀ ਰਸਤੇ ਦੇ ਵਿੱਚ ਆ ਜੀ। ਸਾਰੀਆਂ ਆਪਣੇ ਆਗੂ ਸਾਹਿਬਾਨ ਤੇ ਵਰਕਰ ਸਾਹਿਬਾਨ, ਕਿਸਾਨ ਜਥੇਬੰਦੀਆਂ ਸਾਰੀਆਂ ਹਾਲੇ ਪਹੁੰਚਣ ਨੂੰ ਹਾਲੇ ਵੀ ਮੇਰੇ ਖਿਆਲ ਨਾਲ 50% ਰਹਿੰਦੀਆਂ ਨੇ। ਇਹ ਸਰਕਾਰ ਨੂੰ, ਜੋ ਸੈਂਟਰ ਦੀ ਸਰਕਾਰ ਆ, ਇਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ, ਸੈਂਟਰ 'ਚ ਹੁਣ ਤਾਂ ਸਟੇਟਾਂ ਵਿੱਚ ਮਿਲੀਆਂ ਹੋਈਆਂ ਨੇ, ਇਹ ਔਰੰਗਜ਼ੇਬ ਨੂੰ ਵੀ ਟੱਪ ਚੁੱਕੀਆਂ ਨੇ। ਮੈਂ ਇਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ, ਇਹ ਤਾਂ ਆਪਦੇ ਮਹਿਲਾਂ ਦੇ ਵਿੱਚ ਲਗਜ਼ਰੀ ਲਾਈਫ ਜਿਉ ਰਹੇ ਨੇ। ਇਹਨਾਂ ਨੂੰ ਥੱਲੇ ਰਹਿੰਦੇ ਜਿਹੜੇ ਆਪਣੇ ਵਰਗੇ ਕਿਸਾਨ ਨੇ ਜਾਂ ਮਜ਼ਦੂਰ ਨੇ, ਇਹਨਾਂ ਨੂੰ ਕੋਈ ਫਰਕ ਨਹੀਂ। ਇਹਨਾਂ ਨੂੰ ਉਦੋਂ ਫਰਕ ਪੈਂਦਾ ਜਦੋਂ 5 ਕੁ ਸਾਲ ਲੰਘ ਜਾਂਦੇ ਨੇ, ਦੁਬਾਰਾ ਵੋਟਾਂ ਆਉਂਦੀਆਂ ਨੇ। ਤੇ ਜੇ ਕੋਈ ਮੇਰੇ ਵਰਗਾ ਸੋਸ਼ਲ ਮੀਡੀਆ ਤੇ ਕੋਈ ਪੋਸਟ ਪਾਉਂਦਾ ਇਹਨਾਂ ਦੇ ਖਿਲਾਫ, ਤਾਂ ਇਹਦੀਆਂ ਸਰਕਾਰਾਂ ਨੇ ਤਾਂ ਰੀਚ ਘਟਾ ਦਿੰਦੇ ਨੇ। ਤੇ ਇਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਵੀ ਰੀਚ ਤੁਹਾਡੀ ਵੀ ਘਟਣ ਨੂੰ ਤਿਆਰ ਆ। ਤੇ ਖਾਸ ਕਰਕੇ ਜਿਹੜੀ ਆਪਣੀ ਇੱਥੇ ਵਾਲੀ ਸਰਕਾਰ ਆ, ਵੀ ਤੁਹਾਡੀ ਜਿਹੜੀ 92 ਚ ਰੀਚ ਫਿਰਦੀ ਸੀ, ਮੈਨੂੰ ਲੱਗਦਾ 4-5 ਕਿਤੇ ਆ ਜੂਗੀ, ਸ਼ਾਇਦ ਉਹ ਵੀ ਨਾ ਰਹੇ। ਸੋ ਮੈਂ ਇਹਨਾਂ ਨੂੰ ਵੀ ਹੋਰ ਦੱਸਣਾ ਚਾਹੁੰਦਾ ਵੀ ਜਿਹੜੀ ਇਹ ਸਾਡੀ ਧਰਤੀ ਆ, ਖਾਸ ਕਰਕੇ ਪੰਜਾਬ, ਹਰਿਆਣਾ, ਹਿਮਾਚਲ, ਜਿੱਥੇ ਤੱਕ ਮਹਾਰਾਜ ਦਾ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਇਹ ਰਾਜ ਸੀ ਨਾ, ਇਹ ਇੱਕ ਉਪਜਾਊ ਧਰਤੀ ਆ। ਇਹਨਾਂ ਦੀ ਅੱਖ ਇਸੇ ਧਰਤੀ ਤੇ ਆ। ਕਰੋਨਾ ਟਾਈਮ ਇਹਨਾਂ ਨੇ ਇੱਕ ਪ੍ਰਯੋਗ ਕੀਤਾ ਵੀ ਹੋਰ ਸਾਰੀਆਂ ਚੀਜ਼ਾਂ ਬਿਨਾਂ ਇਹ ਰਹਿ ਸਕਦੇ ਨੇ, ਇੱਕੋ ਇੱਕ ਫੂਡ ਆ ਜਿਹਦੇ ਬਿਨਾਂ ਇਹ ਰਹਿ ਨਹੀਂ ਸਕਦੇ। ਸੋ ਦੋਸਤੋ, 2030 ਤੱਕ ਤੇਲ ਜਿਹੜਾ ਡੀਜ਼ਲ ਤੇ ਪੈਟਰੋਲ ਆ, ਉਹ ਖਤਮ ਹੋਣ ਜਾ ਰਿਹਾ, ਇਲੈਕਟ੍ਰੋਨਿਕ ਕਾਰਾਂ ਸ਼ੁਰੂ ਹੋ ਜਾਣੀਆਂ ਨੇ। ਇਹਨਾਂ ਨੇ ਸੋਚਿਆ ਕਿਉਂ ਨਾ ਅਸੀਂ ਫੂਡ ਦੇ ਉੱਤੇ ਕਬਜ਼ਾ ਕਰ ਲਈਏ, ਕਿਉਂਕਿ ਯੂਕਰੇਨ ਦੀ ਧਰਤੀ ਤੋਂ ਬਾਅਦ ਆਪਣੀ ਧਰਤੀ ਆ ਮੇਨ ਉਪਜਾਊ। ਇਹਨਾਂ ਨੇ ਇੱਥੇ ਝੜਪ ਮਾਰਨ ਦੀ ਕੋਸ਼ਿਸ਼ ਕਰ ਰਹੇ ਨੇ ਤੇ ਕਾਮਯਾਬ ਵੀ ਹੋ ਰਹੇ ਨੇ ਬਹੁਤ ਹੱਦ ਤੱਕ। ਸੋ ਲੋੜ ਕੀ ਆ ਸਮੇਂ ਦੀ? ਆਪਾਂ ਨੂੰ ਏਕਾ ਕਰਨ ਦੀ, ਹੋਰ ਏਕਾ ਕਰੀਏ। ਆਹ ਸੰਯੁਕਤ ਕਿਸਾਨ ਮੋਰਚਾ ਆਪਾਂ ਹੋਰ ਇਕੱਠੇ ਹੋ ਕੇ ਹੰਭਲਾ ਮਾਰੀਏ। ਤੇ ਮੈਂ ਹੋਰ ਇਹਨਾਂ ਨੂੰ ਦੱਸਣਾ ਚਾਹੁੰਦਾ ਵੀ ਇਹ ਉਹ ਕੌਮ ਨਾ, ਇਹ ਉਹ ਲੋਕ ਨੇ ਜਿਨ੍ਹਾਂ ਦੇ ਰਾਜ ਦੇ ਵਿੱਚ ਸਾਡੇ ਰਾਜ ਜਿਹੜਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਰਾਜ ਸੀ, ਇਸ ਤੋਂ ਪਹਿਲਾਂ ਤੱਕ ਆਪਣੇ ਪੱਛਮ ਵੱਲੋਂ ਧਾੜਵੀ ਆਉਂਦੇ ਸੀਗੇ ਤੇ ਹਮਲਾ ਕਰਦੇ ਸੀ, ਲੁੱਟ ਕੇ ਚਲੇ ਜਾਂਦੇ ਸੀ। ਪਰ ਜਦੋਂ ਤੋਂ ਸਾਡੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਆ ਗਿਆ, ਮੁੜ ਕੇ ਕਦੇ ਕਿਸੇ ਧਾੜਵੀ ਨੇ ਪੱਛਮ ਵੱਲੋਂ ਹਮਲਾ ਕਰਨ ਦੀ ਜੁਰਤ ਨਹੀਂ ਸੀ ਕੀਤੀ। ਪਰ ਹੁਣ ਕਰੀਏ ਕੀ? ਹੁਣ ਗਜ਼ਨੀ ਵੱਲੋਂ ਤਾਂ ਹੁਣ ਹਟ ਗਏ, ਆਪਦੇ ਵਿੱਚੋਂ ਹੀ ਪੈਦਾ ਹੋ ਗਏ ਇਹ। ਇਹ ਜਿਹੜੇ ਸ਼ਿਕੰਜਾ ਕਸੀ ਫਿਰਦੇ ਨੇ ਅੰਬਾਨੀ ਅਡਾਨੀ ਵਿੱਚੇ ਦਾ। ਹੁਣ ਗੱਲ ਪਤਾ ਕੀ ਹੈ ਯਾਰ, ਜਦੋਂ ਰਾਜਾ ਵਪਾਰੀ ਹੋ ਜਵੇ ਤਾਂ ਇਹੀ ਹਾਲ ਹੁੰਦਾ ਹੁੰਦਾ। ਸੋ ਮੇਰੀ ਹੁਣ ਗੱਲਾਂ ਨਾ ਵਧਾਈਏ, ਗੱਲਾਂ ਸਾਰਿਆਂ ਨੂੰ ਪਤਾ ਹੀ ਆ, 100 ਦੀ ਇੱਕ ਸੁਣਾ ਦਿਆਂ। ਇਹ ਫੂਡ ਮਹਿਕਮਾ, ਫੂਡ ਇੰਡਸਟਰੀ ਆ ਜਿਹੜੀ, ਉਹਤੇ ਇਹ ਕਬਜ਼ਾ ਕਰਨ ਨੂੰ ਫਿਰਦੇ ਨੇ। ਜੇ ਆਪਾਂ ਨਾ ਸਤਰਕ ਹੋਏ, ਨਾ ਇਕੱਠੇ ਹੋਏ ਤਾਂ ਨਹੀਂ। ਇੱਕ ਜਿਹੜੇ ਕਹਿੰਦੇ ਨੇ ਨਾ ਬਈ ਜੱਟਾਂ ਦਾ ਹੀ ਮਸਲਾ, ਸਾਨੂੰ ਕੀ ਆ, ਕਈਆਂ ਨੂੰ ਲੋਕਾਂ ਨੂੰ ਬਹੁਤ ਉਹ ਆ ਕਿ ਸਾਨੂੰ ਕੀ ਆ, ਵੀ ਜੱਟਾਂ ਦਾ ਹੀ ਮਸਲਾ। ਇਹ ਇਕੱਲੇ ਜੱਟਾਂ ਦਾ ਮਸਲਾ ਨਹੀਂ, ਨਾ ਮਜ਼ਦੂਰਾਂ ਦਾ, ਇਹ ਸਭ ਨੂੰ ਕੜੱਕੀ ਪਊਗੀ, ਠੀਕ ਹੈ ਨਾ? ਉਹ ਜਿਵੇਂ ਇੱਕ ਚੁਟਕਲਾ ਬਣਿਆ ਪਿਆ ਬਈ ਜਿਵੇਂ ਚੂਹਾ ਕਹਿੰਦਾ ਵੀ ਇਹ ਕੜੱਕੀ ਕਿਹਦੇ ਜੀ ਲੱਗੀ ਹੋਈ ਆ, ਠੀਕ ਹੈ ਨਾ? ਉਹ ਜਿਵੇਂ ਕਹਿੰਦੇ ਨੇ ਉਹਨਾਂ ਨੂੰ ਐ ਵੀ ਇਹ ਤਾਂ ਕੜੱਕੀ ਇਕੱਲੇ ਚੂਹੇ ਦੀ ਲੱਗੀ ਹੋਈ ਆ। ਉਹ ਕੜੱਕੀ 'ਚ ਫਸ ਜਾਂਦਾ ਕਿਤੇ ਸੱਪ, ਉਹ ਸੱਪ ਨੂੰ ਜਦ ਚੱਕਣ ਲੱਗਦਾ, ਉਹ ਜੱਟ ਦੇ ਲੜ ਜਾਂਦਾ ਤੇ ਸੱਪ ਆਪਣੇ ਜੱਟ ਮਰ ਜਾਂਦਾ। ਤੇ ਚਲੋ ਠੀਕ ਆ ਜੀ। ਬਾਈ ਜੀ ਕਹਿੰਦੇ ਵੀ ਸਮਾਂ ਘੱਟ ਆ ਤੇ ਹੋਰ ਵੀ ਆਗੂ ਹੈਗੇ ਨੇ, ਤੋ ਸਾਰਿਆਂ ਨੂੰ ਮੇਰੀ ਇਹੀ ਬੇਨਤੀ ਆ ਵੀ ਇਕੱਠੇ ਹੋਵੋ ਜੀ ਤੇ ਹੰਭਲਾ ਮਾਰੋ, ਤੇ ਤਾਂ ਕਿ ਇਹਨਾਂ ਸਰਕਾਰਾਂ ਦੇ ਕੰਨ ਤੇ ਥੋੜ੍ਹੀ ਬਹੁਤਾ ਜੂੰ ਸਰਕੇ ਤੇ ਹੋਰ ਆਗੂਆਂ ਨੂੰ ਸਮਾਂ।